ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬੱਚਾ ਬਈ ਬਲਰਾਜ, ਪਿੰਡ ਗਹਿਰੀ ਬੁੱਟਰ ਤੋਂ, ਇਹਨਾਂ ਨੂੰ ਬਾਈ ਨੂੰ ਮਿਲਿਆ ਸੀ ਬੱਸ ਦੇ ਵਿੱਚੋਂ। ਬੱਚੇ ਦਾ ਨਾਂ ਹਰਮਨ ਆ। ਸਰਪੰਚ ਸਾਹਿਬ ਬੈਠੇ ਆ, ਖਾਲਸਾ ਜੀ ਬੈਠੇ ਆ ਤੇ ਇਹ ਬਾਈ ਜੀ ਦਾ ਬੱਚਾ। ਕਿਉਂ ਬਾਈ ਜੀ?
ਹਾਂਜੀ।
ਤੇ ਬੱਚਾ ਬਾਈ ਬੱਸ ਦੇ ਵਿੱਚੋਂ ਉਤਾਰਿਆ। ਬੱਸ ਬੱਚੇ ਨੂੰ ਕੋਈ ਨਸ਼ੀਲੀ ਦਵਾਈ ਉਹਨਾਂ ਨੇ ਸੰਘਾਈ ਹੈਗੀ ਕਿਸੇ ਨੇ। ਤੇ ਆਪਣੇ ਆਪਣੇ ਬੱਚਿਆਂ ਦਾ ਖਿਆਲ ਰੱਖਿਓ। ਬੱਚਾ ਬਈ ਆ ਸਾਰੀ ਪੰਚਾਇਤ ਖੜੀ ਆ, ਦੇਖੋ।
ਧੰਨਵਾਦ ਜੀ।
ਠੀਕ ਹੈ ਜੀ। ਤੇ ਇਹ ਬੱਚਾ ਬਾਈਆਂ ਨੂੰ ਅਸੀਂ ਅ, ਸੌਂਪ ਰਹੇ ਹਾਂ। ਖਾਲਸਾ ਜੀ, ਕੀ ਕਹਿਣਾ ਚਾਹੋਗੇ ਜੀ?
ਧੰਨਵਾਦ ਕਰਦੇ ਹਾਂ ਜੀ ਸਰਪੰਚ ਸਾਹਿਬ ਦਾ ਜੀ ਤੇ ਘਰ ਵਾਲਿਆਂ ਦਾ ਜੀ ਤੇ ਬਲਰਾਜ ਸਿੰਘ ਸਰਪੰਚ ਸਾਹਿਬ ਦਾ ਜੀ ਤੇ ਧੰਨਵਾਦ ਆ
ਬਲਰਾਜ ਸਿੰਘ।
ਦੇਖੋ, ਇਨਸਾਨੀਅਤ ਤੌਰ ਤੇ ਇਹ ਬਲਰਾਜ ਸਿੰਘ ਜੀ ਦਾ, ਸਾਡਾ ਸਾਰਿਆਂ ਦਾ ਬਾਈ ਜੀ ਇਹ ਫਰਜ਼ ਸੀਗਾ।
ਬਾਈ ਜੀ ਸਾਡਾ।
ਧੰਨਵਾਦ ਵਾਲੀ ਚਲੋ ਕੋਈ ਗੱਲ ਨਹੀਂ, ਬੰਦਾ ਹੀ ਬੰਦੇ ਦੀ ਦਾਰੂ ਆ। ਤੇ ਬੱਚਿਆਂ ਦਾ ਖਿਆਲ ਰੱਖੋ ਬਈ, ਸਾਰੇ ਸੰਗਤਾਂ ਨੂੰ ਬੇਨਤੀ ਆ। ਤੇ ਹੁਣ ਇਹ ਬੱਚੇ ਨੂੰ ਹਸਪੀਟਲ ਦੇ ਵਿੱਚ ਦਿਖਾ ਕੇ ਆਉਣੇ ਆ ਬਾਈ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਜੀ। ਧੰਨਵਾਦ।